Sunil Jakhar ਨੇ ਖਦਸ਼ਾ ਜਤਾਇਆ ਕਿ Punjab ਦੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜਾਖੜ ਮੁਤਾਬਕ Punjab ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ। ਪੁੱਛਿਆ ਕਿ Punjab ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ?
ਕਿਸਾਨੀ ਖਤਰੇ 'ਚ ਹੈ। ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚਾਹੇ ਮਹਾਰਾਸ਼ਟਰ ਬੈਠਾ ਉੱਥੇ ਸੁਸਾਈਡ ਕਰੀ ਜਾਂਦਾ ਹੈ, ਰਾਜਸਥਾਨ 'ਚ ਪ੍ਰੋਬਲਮ ਹੈ, ਉਹਨਾਂ ਦੀ ਐਮਐਸਪੀ ਨਹੀਂ ਚੱਕੀ ਜਾਂਦੀ। ਅੱਜ ਮੈਨੂੰ ਜਿਹੜਾ ਲੱਗਦਾ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ, ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਵੀ ਬੈਠਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ, ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਉਣ ਲੱਗੇ ਸੀ, ਬਾਕੀ ਆਏ ਨਹੀਂ, ਇੱਕ ਮੈਂ ਆਇਆ। ਰਾਜਸਥਾਨ 'ਚੋਂ ਇੱਕ ਬੈਠੇ ਸੀਗੇ। ਸਭ Punjab ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ, ਕਿਉਂਕਿ Punjab ਹੀ ਇੱਕ ਇਹੋ ਜਿਹਾ ਸੂਬਾ ਹੈ ਸਾਹਿਬ, ਹਰਿਆਣਾ ਤੇ Punjab, ਜਿੱਥੇ ਜਿੰਨਾ ਝੋਨਾ ਜਿੰਨੀ ਕਣਕ ਮੰਡੀ 'ਚ ਆਉਂਦੀ ਹੈ ਉਨੀਆਂ ਚੱਕੀ ਜਾਂਦੀਆਂ ਸਭ। ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਥੇਬੰਦੀਆਂ, ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ, ਐਮਐਸਪੀ ਨਹੀਂ ਮਿਲਦੀ ਉੱਥੇ ਵੀ। ਇਹ ਬਰਾਬਰ ਬਾਰਡਰ ਏਰੀਆ ਮਿਲਦੀ ਹੋਣੀ ਹੈ, ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ, ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ। ਉਹਨਾਂ ਨੂੰ Punjab ਸੂਲ ਵਾਂਗੂ ਚੁੱਭਦਾ ਵੀ ਇਹ ਕੀ ਹੈ। ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਭ, ਐਮਐਸਪੀ ਨਹੀਂ ਮਿਲਦੀ। ਮੇਰਾ ਇੱਕੋ ਗੱਲ ਹੈ ਵੀ ਵੀ Punjab ਦੇ ਮੋਢੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ? ਕਿਉਂ ਸ਼ੁਭਕਰਨ Punjab ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਹਿਬ? ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ, ਸਾਡੇ ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ, ਰਾਜਸਥਾਨ 'ਚ ਬਹਾਦਰਾਂ ਦੀ ਕੋਈ ਕਮੀ ਨਹੀਂ ਸਾਹਿਬ, ਬੜੇ ਬਹਾਦਰ ਹੈ, ਬੜੇ ਤਕੜੇ ਉੱਥੋਂ ਕਿਸਾਨ ਲੀਡਰ ਵੀ, ਚੌਧਰੀ ਕੁੰਭਾ ਰਾਮ, ਰਾਮ ਨਿਵਾਸ ਮਿਰਦਾ, ਨਾਥੂ ਰਾਮ ਮਿਰਦਾ, ਕਾਮਰੇਡ ਹੋਰੀ, ਉੱਥੇ ਸਾਰੇ ਬੜੇ ਬੜੇ ਲੀਡਰ ਹੋਏ ਹੈ। ਮੱਧ ਪ੍ਰਦੇਸ਼ 'ਚ ਲੀਡਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ। ਆ ਤਾਂ ਉਹੀ ਹੋ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਆ, ਪਰ ਹੋਵੇ ਗੁਆਂਢੀਆਂ ਦੇ। Punjab ਦਾ Punjab ਕਿਉਂ ਆਹੂਤੀ ਦੇਵੇ ਸਾਹਿਬ? ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਸ ਖਹਿੜਾ ਛੱਡਣਾ ਨਹੀਂ, ਜਿਹੜੀ ਫਸਲ ਅਸੀਂ ਬੀਜ ਸਕਦੇ ਹਾਂ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ, ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਹਾਂ? ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ, ਮੈਂ ਰਾਜਸਥਾਨ ਵਾਲੇ ਸਾਥੀਆਂ ਨੂੰ ਕਹਿੰਦਾ ਆਹੀ ਰਾਜਸਥਾਨ ਹੈ ਸਭ, ਚਲੋ ਇਸ ਜਿਹੜੀ ਘੋਲ ਵਿੱਢੀ ਹੈ ਉਹਦੇ 'ਚ ਘੱਟੋ ਘੱਟ ਕੱਲ੍ਹ ਤਾਈਂ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ, ਇਹਨਾਂ ਨੂੰ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ, ਅੱਜ ਆਏ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਹਿਬ। Punjab ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਉਣਾ ਬੰਦ ਕਰਨ ਸਾਹਿਬ। Punjab ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ।